ਹਾਂਜੀ ਪੰਨੂ ਸਾਹਿਬ, ਕਿਹੜੀ ਵਾਰਡ 'ਚ ਪ੍ਰਚਾਰ ਕਰਨ ਆਏ ਜੀ ਤੇ ਕੌਣ ਨੇ ਉਮੀਦਵਾਰ?
ਅੱਜ ਅਸੀਂ ਵਾਰਡ ਨੰਬਰ 17 ਦੇ ਵਿੱਚੋਂ ਉਮੀਦਵਾਰ Kamlesh Chaudhary, ਉਹਨਾਂ ਦੀ ਵਾਰਡ ਦੇ ਵਿੱਚੋਂ ਡੋਰ ਟੂ ਡੋਰ ਕਰਨ ਵਾਸਤੇ ਤੁਰੇ ਹਾਂ ਅਤੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਸਾਡੇ ਕੋਲ ਪਹੁੰਚੇ।
ਕਿਸ ਤਰ੍ਹਾਂ ਦਾ ਹੰਗਾਰਾ ਜਿਹੜਾ ਵਾਰਡ ਵਿੱਚੋਂ ਮਿਲ ਰਿਹਾ?
ਵੇਖੋ ਜੀ, ਸਾਨੂੰ 3-4 ਦਿਨ ਹੋ ਗਏ ਆ, ਮੇਰੇ ਕੋਲ ਤੇ ਖੈਰ ਸਾਰਾ ਸ਼ਹਿਰ ਹੀ ਆ, ਸਾਰੀਆਂ ਵਾਰਡਾਂ ਦੇ ਵਿੱਚ ਮੈਂ ਜਾ ਰਿਹਾ ਵਾਂ, ਬਹੁਤ ਵਧੀਆ ਹੰਗਾਰਾ ਮਿਲ ਰਿਹਾ ਵਾ, ਕੋਈ ਐਡੀ ਗੱਲ ਨਹੀਂ, ਬੜੀ ਲੀਡ ਦੇ ਨਾਲ ਆਪਾਂ ਜਿੱਤਾਂਗੇ।
ਕੀ ਵੋਟਰਾਂ ਸਪੋਰਟਰਾਂ ਨੂੰ ਕਿਹੜੇ ਉਹ ਵਿਕਾਸ ਕਾਰਜਾਂ ਦਾ ਮਤਲਬ ਤੁਸੀਂ ਦੱਸ ਕੇ ਸਰਕਾਰ ਦੀਆਂ ਨੀਤੀਆਂ ਘਰ ਘਰ ਜਿਹੜੀਆਂ ਪਹੁੰਚਾ ਰਹੇ ਹੋ?
ਵਿਕਾਸ ਵੇਖੋ ਜੀ, 75% ਤੇ ਅਸੀਂ ਕੀਤੇ ਆ, 25% ਰਹਿੰਦੇ ਵੀ ਹੋਣਗੇ। ਕੋਈ ਸ਼ਹਿਰ ਦੀ ਸੜਕ ਵੇਖ ਲਓ, ਬਣਨ ਵਾਲੀ ਹੋਵੇ ਤੇ ਸਾਰੀਆਂ ਲਗਭਗ ਕੰਪਲੀਟ ਨੇ। ਡੰਪ ਤੇ ਚਲੇ ਜਾਓ, ਜਿਹੜਾ ਵੀ ਤੁਹਾਡੇ ਕੋਲ ਆਉਂਦਾ ਵਾ ਵੀ ਡੰਪ ਦਾ ਕੀ ਕੀਤਾ, ਜਾ ਕੇ ਵੇਖ ਲਓ, ਇੱਕ ਮਹੀਨੇ ਤੱਕ ਉਹ ਵੀ ਖਤਮ ਹੋ ਜੂ। ਉੱਥੇ ਮਸ਼ੀਨਾਂ ਲੱਗੀਆਂ ਵਾ, ਸਾਰਾ ਉਹ ਖਤਮ ਹੋ ਰਿਹਾ।
ਵੱਖ-ਵੱਖ ਪਾਰਟੀਆਂ ਵੱਲੋਂ ਕਿਸ ਨਾਲ ਮੁਕਾਬਲਾ ਕਹਿੰਦੇ ਜੇ ਆਮ ਆਦਮੀ ਪਾਰਟੀ ਦਾ?
ਵੇਖੋ ਜੀ, ਸਾਡੇ ਹਿਸਾਬ ਨਾਲ ਤੇ ਸਾਡਾ ਮੁਕਾਬਲਾ ਕਿਸੇ ਪਾਰਟੀ ਦੇ ਨਾਲ ਵੀ ਨਹੀਂ ਹੈਗਾ, ਕਿਉਂਕਿ ਮੌਜੂਦਾ ਸਰਕਾਰ ਆ, ਸਾਨੂੰ ਬਹੁਤ ਵਧੀਆ ਹੰਗਾਰਾ ਜਿਹੜਾ ਉਹ ਮਿਲਣ ਡਿਆ ਵਾ। ਇਹੋ ਜੀ ਕੋਈ ਗੱਲ ਨਹੀਂ, 25 ਦੀ 25 ਵਾਰਡਾਂ ਜਿਹੜੀਆਂ ਬੜੀ ਸ਼ਾਨ ਨਾਲ ਜਿੱਤਾਂਗੇ।
ਵੋਟਰਾਂ ਸਪੋਰਟਰਾਂ ਨੂੰ ਕਿਹੜੀ ਉਹ ਅਪੀਲ ਕਰਨੀ ਚਾਹੋਗੇ?
ਵੇਖੋ ਜੀ, ਮੈਂ ਤੇ ਅਪੀਲ ਇਹੋ ਹੀ ਕਰੂੰਗਾ ਵੀ ਵੇਖੋ ਮੌਜੂਦਾ ਸਰਕਾਰ ਆ, ਜੇ ਹੋਰ ਕਿਤੇ ਵੋਟ ਪਾਉਂਦੇ ਆ ਤੇ ਉੱਥੋਂ ਮਿਲਣਾ ਤੇ ਕੁਛ ਨਹੀਂ। ਅਪੀਲ ਤੇ ਇਹੋ ਹੀ ਕਰਦੇ ਆ ਵੀ ਇਸ ਪਾਰਟੀ ਨੂੰ ਤਗੜੇ ਹੋ ਕੇ ਜਿਤਾਓ ਤੇ ਇਹਨਾਂ ਦੇ ਕੋਲੋਂ ਹੀ ਵਿਕਾਸ ਹੋਣਾ ਵਾ, ਇਹਨਾਂ ਨੂੰ ਹੀ ਗ੍ਰਾਂਟਾਂ ਮਿਲ ਸਕਦੀਆਂ ਵਾ ਤੇ ਸ਼ਹਿਰ ਦਾ ਚੰਗੀ ਤਰ੍ਹਾਂ ਜਿਹੜਾ ਵਿਕਾਸ ਹੋ ਸਕੇ।
ਕਿਹੜੇ ਮੁੱਖ ਮੁੱਦਿਆਂ ਨੂੰ ਲੈ ਕੇ ਜਿਹੜੀ ਚੋਣ ਲੜੀ ਜਾ ਰਹੀ ਹੈ?
ਵੇਖੋ ਜੀ, ਮੁੱਖ ਮੁੱਦੇ ਸਾਡੇ ਜਿਹੜੇ ਆ ਸਾਰੇ ਤੁਸੀਂ ਲਾ ਲਓ, ਸੀਵਰੇਜ ਦਾ ਪਹਿਲੋਂ ਕਿੱਡਾ ਮੰਦੀ ਹਾਲ ਹੁੰਦੀ ਸੀ, ਹੁਣ ਬਿਲਕੁਲ ਸੁਧਾਰ ਆ, 19 21 ਥਾਂ ਤੇ ਹੋਊਗਾ। ਸੜਕਾਂ ਦਾ ਵਿਕਾਸ ਅਸੀਂ ਸਾਰੇ ਸ਼ਹਿਰ ਦੇ ਘੇਰੇ ਘੇਰੇ ਕੀਤਾ, ਕੋਈ ਇੱਕ ਅੱਧੀ ਰਹਿੰਦੀ ਹੋਊਗੀ। ਬਾਕੀ ਇਹ ਆ ਵੀ ਸਾਰੇ ਦਾ ਸਾਰਾ ਵਿਕਾਸ ਤੇ ਬਿਲਕੁਲ ਐ ਸਹੀ ਸਲਾਮਤ ਚੱਲਣ ਡਿਆ ਵਾ। ਵਿਰੋਧੀ ਐਵੇਂ ਰੌਲਾ ਪਾਈ ਜਾਣ, ਜਿਹੜੇ ਰੌਲਾ ਪਾਉਂਦੇ ਉਹਨੂੰ ਗੁੱਟੋਂ ਫੜ ਕੇ ਲੈ ਜਾਇਓ ਵੀ ਵਿਖਾਓ ਕਿੱਥੇ ਕੀ ਹੈਗਾ, ਨੁਕਸਾਨ ਕੀ ਹੋਇਆ।
ਮੈਡਮ ਕੋ ਤੁਹਾਡਾ ਮੈਡਮ, ਕੇਸ ਨੰਬਰ ਵਾਰਡ ਤੋਂ ਜਿਹੜੀ ਹੈ ਚੋਣ ਤੁਸੀਂ ਲੜ ਰਹੇ ਤੇ ਕੀ ਤੁਹਾਡਾ ਨਾਮ ਹੈ?
ਇਸ ਵਾਰਡ ਦੇ ਵਿੱਚ ਮੈਂ ਕਾਫੀ ਲੰਬੇ ਸਮੇਂ ਸੇ ਕੰਮ ਕਰ ਰਹੀ ਹੂੰ, ਜੈਸੇ ਕਿ ਸੁੰਦਰਕਰਨ ਕਮੇਟੀ ਦੀ ਵੀ ਮੈਂਬਰ ਹੈਗੀ ਹਾਂ ਮੈਂ। ਮੈਂ ਜਿਹੜੇ ਖੰਭੇ ਲੱਗੇ ਆਪਣੇ ਡਿਵਾਈਡਰ ਤੇ, ਇੱਕ ਇੱਕ ਖੰਭਾ ਪੇਂਟ ਕਰਾਇਆ, ਸਾਰੀ ਲਾਈਟ ਮੈਂ ਚੇਂਜ ਕਰਾਈ ਹੈਗੀ ਹੈ। ਜਿਹੜੀ ਡਿਵਾਈਡਰਾਂ ਦੀ ਸਫਾਈ ਹੈ, ਵੇਖੋ ਤੁਸੀਂ ਡਿਵਾਈਡਰਾਂ ਸਾਰੇ ਮਤਲਬ ਲਿਸਕੇ ਪਏ ਸਾਰੇ ਹੀ। ਔਰ ਇਹ ਸਭ ਤੋਂ ਜ਼ਿਆਦਾ ਮੁਸ਼ਕਿਲ ਸੀ ਮੇਰੇ ਵਾਰਡ ਦੇ ਵਿੱਚ ਸੀਵਰ ਦੀ। ਸਾਰੇ ਜੋਧਪੁਰ ਦੇ ਵਿੱਚ ਸੀਵਰ ਦਾ ਪਾਣੀ ਬਹੁਤ ਹੀ ਖਲੋਤਾ ਰਹਿੰਦਾ ਸੀ, ਉਹ ਹੁਣ ਸਾਰੇ ਵਧੀਆ ਚੱਲਦੇ ਪਏ। ਆਪਾਂ ਸੁਪਰ ਸਕਰ ਦੇ ਨਾਲ ਉਹਨਾਂ ਦੀ ਸਫਾਈ ਕਰਾਈ ਸੀ। ਜਦੋਂ ਤੇ ਸੀਵਰ ਪਏ ਸੀ, ਅੱਜ ਤੱਕ ਉਹਨਾਂ ਦੀ ਕਦੀ ਸਫਾਈ ਨਹੀਂ ਹੋਈ।
ਹੁਣ ਸਾਰੇ ਕੁਝ ਵਧੀਆ ਚੱਲਦੇ ਪਏ। ਬਾਕੀ ਮੈਂ ਕਹੂੰਗੀ ਕਿ ਮੈਂ ਤੁਹਾਨੂੰ ਲੱਗੂਗਾ ਕਿ ਮੈਂ ਆਪਣੀ ਤਾਰੀਫ ਖੁਦ ਕਰ ਰਹੀ ਹਾਂ, ਤੁਸੀਂ ਇਹਨਾਂ ਦੇ ਨਾਲ ਸਵਾਲ ਕਰੋ, ਬਾਕੀ ਗੱਲਾਂ ਇਹ ਆਪ ਦੱਸਣਗੇ ਤੁਹਾਨੂੰ ਕਿ ਮੈਂ ਕਿੰਨੇ ਕੰਮ ਕੀਤੇ ਹੈ।
17 ਵਾਰਡ ਦੇ ਵਿੱਚ ਤੁਸੀਂ ਲੋਕਾਂ ਦੇ ਘਰਾਂ ਤੱਕ ਪਹੁੰਚ ਕਰਦੇ ਪਏ ਜੋ, ਕਿਹੜੇ ਮੁੱਖ ਕਾਰਨ ਜਿਹੜੇ ਆ ਉਹ ਤੁਹਾਨੂੰ ਸਾਹਮਣੇ ਆਏ ਨੇ?
ਮੇਰੀ ਵਾਰਡ ਦੇ ਵਿੱਚ ਮੈਨੂੰ ਕੋਈ ਕਾਰਨ ਨਹੀਂ ਆਇਆ, ਕਿਉਂਕਿ ਜਦੋਂ ਤੋਂ ਪਾਰਟੀ ਆਪਣੀ ਬਣੀ ਹੈ, ਮੈਂ ਲਗਾਤਾਰ ਇਹਨਾਂ ਦੇ ਘਰ ਜਾ ਜਾ ਕੇ ਪ੍ਰੋਬਲਮ ਇਹਨਾਂ ਦੀ ਸੋਲਵ ਕੀਤੀ ਹੈ। ਮੈਨੂੰ ਕੋਈ ਮੁਸ਼ਕਿਲ ਨਹੀਂ ਆ ਰਹੀ ਆਪਣੀ ਵਾਰਡ ਦੇ ਵਿੱਚ। ਕੋਈ ਛੋਟੀ ਮੋਟੀ ਹੋਣੀ ਵੀ ਹੈ ਤਾਂ ਉਹ ਆਪਾਂ 2 ਤਰੀਕੇ ਬਾਅਦ ਉਹਨਾਂ ਦੀ ਪ੍ਰੋਬਲਮ ਸੋਲਵ ਕਰਾਂਗੇ। ਬਾਕੀ ਮੇਰੀ ਵਾਰਡ ਦੇ ਵਿੱਚ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ, ਸਾਰੇ ਮੇਰੇ ਨਾਲ ਹੈ। ਅਗਰ ਹੈਗੀ ਤਾਂ ਬੀਬੀਆਂ ਇੰਨੀ ਖਲੋਤੀ ਹੈ, ਤੁਸੀਂ ਸਵਾਲ ਕਰ ਸਕਦੇ ਹੋ।
ਬਾਕੀ ਵਾਰਡ ਦੇ ਵੋਟਰਾਂ ਸਪੋਰਟਰਾਂ ਨੂੰ ਕਿਹੜੀ ਅਪੀਲ ਕਰਨਾ ਚਾਹੋਗੇ?
ਮੈਂ ਇਹੀ ਕਰਨੀ ਚਾਹੂੰਗੀ ਕਿ ਉਹ ਵੀ ਤਗੜੇ ਹੋ ਕੇ ਆਪਣਾ ਚੁਣਾਵ ਲੜ ਹੀ ਰਹੇ, ਬਾਕੀ ਸਾਰੀ ਸੀਟ ਆਪਾਂ ਜੀਤेंगे ਵਧੀਆ ਤਰੀਕੇ ਨਾਲ। ਧੰਨਵਾਦ।
ਜੀ, ਕੀ ਨਾਂ ਜੇ ਤੇ ਕਿਹੜਾ ਵਾਰਡ ਤੋਂ ਜੇ ਤੁਸੀਂ?
ਹਾਂਜੀ ਸਰ, ਮੇਰਾ ਨਾਮ ਰਣਜੀਤ ਕੌਰ ਪੰਨੂ ਹੈ। ਮੈਂ 17 ਨੰਬਰ ਵਾਰਡ ਮੈਮ ਦੇ ਨਾਲ ਹੈ।
ਕਿਸ ਤਰ੍ਹਾਂ ਦੇ ਜਿਹੜੇ ਇਹਨਾਂ ਨੇ ਮਤਲਬ ਲੰਬੇ ਸਮੇਂ ਤੋਂ ਕਹਿੰਦੇ ਵਾਰਡ ਨਾਲ ਜੁੜੇ ਆ ਤੇ ਵਾਰਡ ਦੇ ਜਿਹੜੇ ਵਿਕਾਸ ਦੇ ਕੰਮ ਮਤਲਬ?
ਹਾਂਜੀ ਸਰ, ਦੇਖੋ, ਇਹ 2-3 ਸਾਲ ਤੋਂ ਵਾਰਡ ਨੰਬਰ 12 ਸੀ ਦੀ ਮੈਮ ਕੋਲੇ, ਉਹਨਾਂ ਨੇ ਇਹਨਾਂ ਨੇ ਬਹੁਤ ਹੀ ਇਮਾਨਦਾਰੀ ਨਾਲ ਕੰਮ ਕੀਤੇ ਹੋਏ ਆ, ਵਿਦਆਊਟ ਕਿਸੇ ਲਗਾਵ ਦੇ ਨਾਲ, ਠੀਕ ਹੈ। ਮੀਨਸ ਕਿ ਕਿਸ ਤਰ੍ਹਾਂ ਜੋ ਵੀ ਇਹਨਾਂ ਤਾਰੀਫ ਜਿੰਨੀ ਕੀਤੀ ਜਾਵੇ ਓਨੀ ਹੀ ਘੱਟ ਹੈ।
ਕੀ ਵਿਸ਼ਵਾਸ ਦਿਵਾਉਂਦੇ ਜੇ ਵਾਰਡ ਵਾਸੀ ਵੱਲੋਂ?
ਅਸੀਂ ਹੁਣ ਇਹੀ ਵਾਰਡ ਨੰਬਰ ਜੋ 17 ਮੈਮ ਨੂੰ ਮਿਲੀ ਹੋਈ ਹੈ, ਅਸੀਂ ਉਹਨਾਂ ਨੂੰ ਇਹੀ ਕਵਾਂਗੇ ਕਿ ਜਿਸ ਤਰ੍ਹਾਂ ਇਹਨਾਂ ਨੇ ਇਮਾਨਦਾਰੀ ਨਾਲ ਵਾਰਡ ਨੰਬਰ 12 ਦੇ ਵਿੱਚ ਕੰਮ ਕੀਤਾ ਹੈ, ਉਸੇ ਤਰ੍ਹਾਂ ਹੀ ਇਹ 17 ਵਾਰਡ ਨੰਬਰ ਵਿੱਚ ਕੰਮ ਕਰਨਗੇ। ਔਰ ਕੱਲ ਅਸੀਂ ਵਾਰਡ ਨੰਬਰ 17 ਦੇ ਵਿੱਚ ਗਏ ਆ, ਗੁਰੂ ਅਰਜਨ ਦੇਵ ਕਲੋਨੀ, ਜਿੱਥੋਂ ਕਿ ਬਹੁਤ ਹੀ ਜ਼ਿਆਦਾ ਸਾਨੂੰ ਪਿਆਰ ਪ੍ਰੇਮ ਮਿਲਿਆ ਹੈ। ਸਾਨੂੰ ਕੁਝ ਘਰਾਂ ਨੇ ਮਿੱਕੇ ਘਰੇ ਖੜ ਕੇ ਕੋਲਡ ਡਰਿੰਕਸ ਵਗੈਰਾ, ਚਾय ਵਗੈਰਾ ਪਿਲਾਈ ਹੈ, ਸਾਡੀ ਬਹੁਤ ਜ਼ਿਆਦਾ ਰਿਸਪੈਕਟ ਕੀਤੀ ਹੋਈ ਹੈ।
ਹਾਂਜੀ ਫੌਜੀ ਸਾਹਿਬ, ਤੁਸੀਂ ਵਾਰਡ ਨੰਬਰ 17 ਦੇ ਵਿੱਚ ਵੋਟ ਜਿਹੜੀ ਆ ਕਹਿੰਦੇ ਪਏ ਜੋ, ਲੋਕਾਂ ਦਾ ਕਿਹੋ ਜਿਹਾ ਹੁੰਗਾਰਾ ਮਿਲਦਾ ਪਿਆ?
ਲੋਕਾਂ ਦਾ ਬਹੁਤ ਵਧੀਆ ਹੰਗਾਰਾ ਜੀ। ਸਭ ਤੋਂ ਪਹਿਲਾਂ ਇਹ ਮੀਡੀਆ ਦਾ ਧੰਨਵਾਦ ਆ, ਜਿਨ੍ਹਾਂ ਨੇ ਆ ਕੇ ਇੱਥੇ ਸਾਡਾ ਇੰਟਰਵਿਊ ਲਈ ਆ ਤੇ ਇਹਨਾਂ ਨੂੰ ਆਪਣੇ ਸ਼ਹਿਰ ਦੇ ਬਾਰੇ ਜਿਹੜਾ ਚੰਗੀ ਤਰ੍ਹਾਂ ਜਾਣਕਾਰੀ ਦੇ ਦਿੰਦੇ ਆ। ਸਾਡਾ ਸ਼ਹਿਰ ਜਿਹੜਾ ਤਰਨਤਾਰਨ ਆ, ਇੱਕ ਨੰਬਰ ਤੇ ਚੱਲ ਰਿਹਾ। ਸਭ ਤੋਂ ਪਹਿਲਾਂ ਅਸੀਂ ਰੋਡ ਠੀਕ ਕਰਵਾਏ, ਸੀਵਰੇਜ ਦੇ ਠੀਕ ਕਰਵਾਏ, ਹੁਣ ਬਿਜਲੀ ਦਾ ਕੰਮ ਜਿਹੜਾ ਉਹ ਪੂਰਾ ਓਕੇ ਹੋ ਰਿਹਾ। ਹੋਰ ਵੀ ਕੋਈ ਨਿੱਕੇ ਮੋਟੇ ਜਿਹੜੇ ਕੰਮ ਆ ਕੋਈ, ਉਹ ਸਾਰੇ ਜਲਦੀ ਤੋਂ ਜਲਦੀ ਸਾਡੇ ਹੋ ਰਹੇ ਆ। ਸਭ ਤੋਂ ਮੇਨ ਸਾਡਾ ਕੂੜੇ ਕਰਕਟ ਦਾ ਜਿਹੜਾ ਕੂੜੇ ਦਾ ਢੇਰ ਲੱਗਾ ਸੀਗਾ, ਉੱਥੇ ਗੱਡੀਆਂ ਲੱਗੀਆਂ, ਜੇਸੀਬੀ ਲੱਗੀਆਂ, ਉੱਥੇ ਸਾਣ ਸਾਣ ਕੇ ਕੂੜਾ ਜਿਹੜਾ ਬਾਹਰ ਤੁਰਿਆ ਜਾਂਦਾ।
ਤੁਸੀਂ ਘਰ ਘਰ ਜਾਂਦੇ ਪਏ ਜੋ ਲੋਕਾਂ ਨੂੰ ਵੋਟ ਕਹਿਣ ਵਾਸਤੇ, ਕਿਹੜੀਆਂ ਜਿਹੜੀਆਂ ਅਹਿਮ ਜਿਹੜੀਆਂ ਮੁਸ਼ਕਲਾਂ ਲੋਕ ਤੁਹਾਨੂੰ ਦੱਸਦੇ ਪਏ ਨੇ?
ਜਿਹੜੀ ਉਹਨਾਂ ਦੀਆਂ ਮੁਸ਼ਕਲਾਂ ਹੁੰਦੀਆਂ, ਉਹ ਅਸੀਂ ਹੱਲ ਕਰਦੇ ਆ। ਬਾਕੀ ਕੋਈ ਇਹੋ ਜਿਹੀ ਕੋਈ ਮੁਸ਼ਕਲ ਨਹੀਂ, ਜਿਹੜੀ ਸੜਕ ਨਾ ਬਣੀ ਹੋਵੇ ਜਾਂ ਕਿਸੇ ਦੇ ਘਰ ਗਲੀ ਬਣਨ ਵਾਲੀ ਆ, ਉਹਦੀ ਬਣਾਵਾਂਗੇ। ਜਿੱਥੇ ਕੋਈ ਟਾਇਲ ਲੱਗਣ ਵਾਲੀ ਆ, ਟਾਇਲ ਲਾਵਾਂਗੇ। ਜਿਸ ਤਰ੍ਹਾਂ ਰੋਡ ਦੇ ਨਾਲ ਨਾਲ ਸਾਰੇ ਸ਼ਹਿਰ ਦੇ ਵਿੱਚ ਟਾਇਲਾਂ ਜਿਹੜੀਆਂ ਲੱਗ ਚੁੱਕੀਆਂ, ਤੇ ਇਸੇ ਤਰ੍ਹਾਂ ਜੇ ਕੋਈ ਗਲੀ ਵੀ ਰਹਿੰਦੀ ਹੋਊਗੀ ਤੇ ਉਹਦਾ ਗਲੀ ਦਾ ਵੀ ਕੰਮ ਪੂਰਾ ਕੰਪਲੀਟ ਕੀਤਾ ਜਾਊਗਾ।
ਵਾਰਡ ਨੰਬਰ 17 ਦੇ ਲੋਕਾਂ ਨੂੰ ਲਾਸਟ ਤੇ ਕੀ ਅਪੀਲ ਰਹੇਗੀ?
ਲੋਕਾਂ ਨੂੰ ਅਪੀਲ ਹੈ ਕਿ ਵੀ ਆਮ ਆਦਮੀ ਪਾਰਟੀ ਸਰਕਾਰ ਹੈ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਆ ਐਮਸੀ ਚੁਣੋ, ਜਿਹਦੇ ਨਾਲ ਕਿ ਅੱਗੇ ਆਉਣ ਵਾਲੇ ਸਮੇਂ 'ਚ ਗ੍ਰਾਂਟ ਵੀ ਵੱਧ ਆ ਸਕੇ ਤੇ ਸ਼ਹਿਰ ਦਾ ਵਿਕਾਸ ਵੀ ਹੋ ਸਕੇ।
ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਜੋ?
ਮੇਰਾ ਨਾਮ ਰੇਨੂ ਰੰਧਾਵਾ ਤੇ ਮੈਡਮ ਜਿਹੜੇ Kamlesh Chaudhary ਸਾਡੇ ਵਾਰਡ ਤੋਂ ਹੈਗੇ, 17 ਨੰਬਰ ਵਾਰਡ ਤੋਂ। ਬਸ ਇਹਨਾਂ ਦੇ ਅਸੀਂ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਦੇਣਾ। ਬਹੁਤ ਇਹਨਾਂ ਨੇ ਕੰਮ ਕੀਤੇ ਸਾਡੇ ਵਾਰਡ ਲਈ। ਆ ਜਿਹੜਾ ਮੈਗਾ ਲਾਈਟਸ ਲਗਵਾਈ ਹੈ ਟੱਕਰ ਸਾਹਿਬ ਫਾਟਕ ਲਾਗੇ, ਪੀਸੀਐਸ ਅਕੈਡਮੀ ਹੈ, ਇੱਥੇ ਇਹਨਾਂ ਨੇ ਬੜੇ ਗੰਦ ਪਏ ਹੁੰਦੇ ਸੀਗੇ, ਉੱਥੇ ਟਾਈਲਾਂ ਲਵਾਈਆਂ, ਉਹ ਸਾਫ ਸਾਰਾ ਚੁਕਾ ਚੁਕੋ ਕੇ ਲਾਈਟਾਂ ਬੜੀ ਲੱਗੀਆਂ, ਰੋਡ ਮੇ ਟਾਈਲਾਂ ਸਾਰੀ ਕਰਾਈ ਉਹਨਾਂ ਨੇ, ਡਿਵਾਈਡਰ ਵਗੈਰਾ ਹੈ। ਬਜ਼ੁਰਗ ਮਹਿਲਾ ਜਿਹੜੀ ਹੈ, ਉਹਨਾਂ ਦੇ ਨਾਲ ਜਾ ਜਾ ਕੇ ਉਹਨਾਂ ਨੇ ਘਰੋਂ ਘਰੀ ਬਹੁਤ ਉਹਨਾਂ ਦੀ ਹੈਲਪ ਕੀਤੀ ਹੈ। ਤੇ ਪੈਨਸ਼ਨਾਂ, ਵਰਧ ਪੈਨਸ਼ਨ ਜਿੰਨੀ ਲਵਾਈ ਹੈ, ਬੱਚਿਆਂ ਦੇ ਡਿਸੇਬਿਲਿਟੀ ਸਰਟੀਫਿਕੇਟਸ ਹੈ, ਸਟਰੀਟ ਲਾਈਟਸ ਹੈ, ਬਹੁਤ ਇਹਨਾਂ ਨੇ ਵਾਰਡ ਲਈ ਵੱਧ ਤੋਂ ਵੱਧ, ਜਿਹੜੀ ਕੋਈ ਇਹਨਾਂ ਦਾ ਇੰਟਰਸਟ ਨਹੀਂ ਸੀਗਾ, ਫਿਰ ਵੀ ਇਹਨਾਂ ਨੇ ਮਤਲਬ ਕੀਤਾ। ਕੋਈ ਅਹੁਦਾ ਵੀ ਨਹੀਂ ਸੀ ਇਹਨਾਂ ਕੋਲ, ਫਿਰ ਵੀ ਇਹਨਾਂ ਨੇ ਮਤਲਬ ਜੋ ਸਾਡੀ ਐਕਸਪੈਕਟੇਸ਼ਨ ਨਹੀਂ ਸੀਗੀ, ਉਹ ਤੋਂ ਵੱਧ ਇਹਨਾਂ ਨੇ ਕੀਤਾ ਸਾਡੇ ਲਈ। ਤੇ ਅਸੀਂ ਬਸ ਇਹੀ ਚਾਹੁੰਦੇ ਹਾਂ ਕਿ ਇਹ ਸਾਡੇ ਐਮਸੀ ਸਾਹਿਬ ਬਣ ਕੇ ਆਉਣ ਤੇ ਅੱਗੇ ਜਿਹੜੀ ਹੋਰ ਸਮੱਸਿਆ ਸਾਡੀ ਉਹ ਵੀ ਕਰਨ। ਤੇ ਕੱਲ ਅਸੀਂ ਗੁਰੂ ਅਰਜਨ ਦੇਵ ਕਲੋਨੀ ਗਏ ਸੀਗੇ, ਉੱਥੇ ਇਹਨਾਂ ਦੇ ਏਰੀਆ ਨਹੀਂ ਸੀਗਾ ਤੇ ਬਿਫੋਰ 15 ਡੇਜ਼ ਹੀ ਇਹਨਾਂ ਨੂੰ ਉਹ ਏਰੀਆ ਮਿਲਿਆ ਹੈ। ਤੇ ਉਧਰਲੇ ਵੀ ਬੜੀ ਕੰਪਲੇਂਟ ਸੀਗੀ ਉਹਨਾਂ ਦੀ, ਤੇ ਕਹਿ ਰਹੇ ਕੋਈ ਗੱਲ ਨਹੀਂ, ਹੁਣ ਇੱਥੇ ਤੇ ਮੇਰਾ ਹੋ ਗਿਆ ਹੈ ਆਲਮੋਸਟ, ਜਿਹੜਾ ਰਹਿ ਗਿਆ ਉਹ ਮੈਂ ਕਰਾਂਗੀ। ਤੇ ਹੁਣ ਜਿਹੜੀ ਮੈਨੂੰ ਆ ਤੁਸੀਂ ਮੇਰਾ ਸਹਿਯੋਗ ਦੇ ਕੇ ਮੈਨੂੰ ਐਮਸੀ ਬਣਾਓਗੇ ਤੇ ਫਿਰ ਮੇਰਾ ਸਾਰਾ ਫੋਕਸ ਹੁਣ ਮਤਲਬ ਮੈਕਸਿਮਮ ਫੋਕਸ ਮੇਰਾ ਗੁਰੂ ਅਰਜਨ ਦੇਵ ਕਲੋਨੀ ਵੱਲ ਹੀ ਰਹੇਗਾ। ਮੈਡਮ ਨੇ ਸਾਨੂੰ ਇਹ ਵੀ ਕਮਿਟ ਕੀਤਾ ਸੀ। ਹਾਂਜੀ।